ਪਾਉਣ ਲਈ ਵੱਧ ਗਿਆ ਸੰਧੂਆ।
ਉਹ ਜੋਤਾ ਕਹਿੰਦੇ ਮਹਿਮਦ ਵਾਲੀਆ ਕਬੱਡੀ ਪਾਉਣ ਦੇ ਹਾਕਮ ਵਾਲੀਆ ਜੱਗੂ। ਉਹ ਕਹਿੰਦੇ ਲੀਡਰ ਭੱਜੂ ਜਾਂ ਜੱਫਾ ਲੱਗੂ, ਓਏ ਹਾਕਮ ਵਾਲੀਆ ਜੱਗੂ, ਉਹ ਬੱਬਰ ਸ਼ੇਰ ਕਬੱਡੀ ਦਾ। ਉਹ ਵੇਖਾਂਗੇ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ ਦੂਜੇ ਪਾਸੇ ਕੌਡੀ ਦਾ ਸੰਧੂਆ ਅਣਥੱਕ ਯੋਧਾ ਇਹ ਮਹਿਮਦ ਵਾਲੀਆ ਜੋਤਾ। ਆ ਕਹਿੰਦੇ ਪਾਂਦ ਵਾਲਾ, ਆ ਰੋਪੜ ਵਾਲਾ, ਇਸ ਸਮਾਣੇ ਦੀ ਧਰਤੀ ਦਾ ਇੰਦਰਜੀਤ ਸਿੰਘ ਬਣੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਤੇ ਹੁਣ ਵੇਖਾਂਗੇ ਯੋਧੇ ਨਾਲ ਮੁਕਾਬਲਾ ਹੋਣਾ ਜਾਂ ਫਿਰ ਸਨੀ ਆਦਮ ਵਾਲੀਆ। ਪਰ ਨੰਬਰ ਡਬਲ ਟੱਚ ਦੇ ਇਸ਼ਾਰੇ ਦਾ ਆ ਰੇਡਰ ਨੂੰ ਹੈ ਬਣੀ ਸਮਾਣੇ ਦੇ ਕਬਜ਼ੇ ਦੇ ਵਿੱਚ ਨੰਬਰ ਆਓ ਸਵਰਨਿਆ ਛੇੜ ਕਹਾਣੀ।
ਪੁਆਇੰਟ ਜਿਹੜਾ ਧਾਵੀ ਦੇ ਵਾਸਤੇ ਜੁੜਦਾ ਹੋਇਆ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਚੋਟੀ ਦਾ ਸੈਮੀਫਾਈਨਲ ਮੈਚ ਜਿਹੜਾ ਸ਼ੁਰੂ ਹੋ ਗਿਆ। ਹਰਮਨ ਬੁਲਟ ਮੇਰੇ ਵੀਰੋ ਸਣੇ ਖੀਰਾਵਾਲ ਦੀ ਧਰਤੀ ਦਾ, ਹੋ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀਆਂ ਚੋਂ ਆ ਗੁਰਵਿੰਦਰ ਕਾਂਗੇ ਵਾਲਾ, ਆਓ ਕਾਂਗੇ ਵਾਲਾ, ਕਾਂਗੇ ਵਾਲਾ
ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਆ ਕਾਂਗੇ ਵਾਲਾ, ਕਾਂਗਾ ਲਵਲੀ ਓਏ। ਪਰਲੇ ਪਾਸੇ ਕਾਂਗੇ ਵਾਲੇ ਨੇ ਬੁਲਟ ਨੂੰ ਧੱਕੇ ਮਾਰਿਆ, ਉਹਦਾ ਚਲਾਨ ਕੱਟਦਾ ਓਏ ਉਹ ਯੋਧਿਆ। ਪਰਲੇ ਪਾਸੇ ਚਲਾਨ ਕੱਟਿਆ ਗਿਆ। ਹੁਣ ਵੇਖਾਂਗੇ ਭੂਰੀਆ ਸੀਸਰ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਆਓ ਸਰਬਾ ਆਸਟ੍ਰੇਲੀਆ ਤੇ ਮਨੂ ਆਸਟ੍ਰੇਲੀਆ ਵੀ ਸਾਡੇ ਭਰਾ ਆਓ ਨਜ਼ਾਰਾ ਮਾਣਦੇ ਆ, ਬਹੁਤ ਵੱਡੇ ਉਹਨਾਂ ਦੇ ਵੀ ਯੋਗਦਾਨ ਹੈ। ਕੌਡੀ ਪਾਉਣ ਦੇ ਲਈ ਮਹਿਮਦ ਵਾਲੀਆ ਯੋਤਾ ਅੱਗੇ ਵੱਲ ਵਾਧਾ ਹੋਇਆ। ਸਵਰਨਿਆ ਛੇੜ ਕਹਾਣੀ।
ਮਹਿਮਦ ਵਾਲੀਆ ਜੋਤਾ ਮੇਰੇ ਲਈ ਵੱਡਾ ਦਮ ਰੱਖਦਾ ਕਬੱਡੀਆਂ ਪਾਉਣ ਦਾ। ਪੱਚੀ ਪੱਚੀ ਛੱਬੀ ਛੱਬੀ ਕਬੱਡੀਆਂ ਇੱਕ ਮੈਚ ਪਾਉਣ ਵਾਲਾ ਆ ਵੱਡਾ ਮੱਲ ਖੇਡ ਕਬੱਡੀ ਦਾ। ਲੋ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਵਿੰਦਰ ਹੈ ਔਰ ਦੂਸਰੇ ਬੰਨੇ ਜੋਤਾ ਮਹਿਮਦਵਾਲ ਦੀ ਧਰਤੀ ਦਾ। ਲੋ ਦੇਖੋ, ਟੱਕਰ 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 ਟੱਕਰ, ਕਾਂਗੇ ਜੋਤਾ, ਕਾਂਗੇ ਜੋਤਾ, ਕਾਂਗੇ ਜੋਤਾ,
ਇੱਥੇ ਰੱਖ ਓਏ, ਇੱਥੇ ਰੱਖ,
ਇੱਥੇ ਰੱਖੋ।
ਇੱਥੇ ਰੱਖ ਓਏ। ਨੰਬਰ ਯੋ ਨੰਬਰ ਕਿਹਦਾ ਜੀ? ਨੰਬਰ ਕਾਂਗੇ ਵਾਲੇ ਦਾ, ਕਾਂਗੇ ਵਾਲੇ ਦਾ। ਮੈਂ ਬਾਹਰੋਂ ਲੰਘਿਆ ਆਉਂਦਾ ਸੀਗਾ, ਮੈਂ ਆਖਿਆ ਬਾਪੂ ਕਹਿੰਦਾ ਕਿ ਸੰਧੂਆ ਹਾਕਮਾਂ ਦੀ ਟੀਮ ਕਿਵੇਂ ਲੱਗਦੀ ਆ? ਮੈਂ ਕਿਹਾ ਵਧੀਆ। ਕਹਿੰਦਾ ਪਰ ਉਹ ਬਾਰਡਰ ਤੋਂ ਚੱਲ ਕੇ ਆ, ਜਿਹਨੂੰ ਤੁਸੀਂ ਕਾਂਗੇ ਵਾਲਾ ਕਹਿੰਦੇ ਹੁੰਦੇ ਹੋ, ਕੱਲਾ ਹੀ ਦੁੱਖ ਤੋੜੂ, ਆਹ ਤੋੜੀ ਜਾਂਦਾ। ਆ ਜਾ ਉੱਥੇ ਹੀ ਗਿਰਾ।
ਹਾਂ ਮੁੰਡਾ ਦੁੱਖ ਤੋੜੀ ਜਾਂਦਾ ਆ ਇੰਦਰਜੀਤ ਸਿੰਘ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਲਈ ਬਾਂਹ ਦੇ ਏਰੀਏ ਦਾ ਰੋਪੜ ਡਿਸਟ੍ਰਿਕਟ ਹੈ। ਡਬਲ ਟੱਚ ਸਾਰੇ ਹੀ ਟੱਬਰ ਜਿਵੇਂ ਕਹਿੰਦੇ ਹੁੰਦੇ ਆ, ਪਰ ਨੰਬਰ ਇਸ ਸਮੇਂ ਧਾਵੀ ਦਾ। ਹਰਮਨ ਬੁਲਟ ਕਬੱਡੀ ਪਾਉਣ ਲਈ ਵੱਧ ਚੁੱਕਿਆ ਸੰਧੂਆ।
ਲਓ ਹਾਕਮ ਵਾਲੀ ਹੈ ਹਰ ਦੂਸਰੇ ਬੰਨੇ ਹਰਮਨ ਬੁਲਟ ਖੀਰਾਬਾਦ ਦੀ ਧਰਤੀ ਦਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੇ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ।
ਲੈ ਵੀ ਸੰਧੂਆ, ਗਿੰਦੀ ਹੰਸਰਾ ਵੀ ਬੈਠਾ ਲਾਈਵ ਨਜ਼ਾਰੇ ਤੱਕਦਾ। ਮੈਂ ਪਹਿਲਾਂ ਵੀ ਦੱਸਿਆ, ਢਾਈ ਮਹੀਨੇ ਹੋ ਗਏ ਕਹਿੰਦਾ ਸਾਹ ਸੁੱਕੇ ਪਏ ਸੀ। ਇੰਦਰ ਮਾਂਗਟ ਬੈਠਾ ਨਾਲ, ਤੇ ਨਾਲ ਨਿੰਮਾ ਸੰਧੂ ਕਪੂਰੇ ਬੈਠਾ, ਤੇ ਨਾਲ ਪਿੰਦਾ ਖਹਿਰਾ ਬੈਠਾ, ਤੇ ਨਾਲ ਸਾਡਾ ਭਰਾ ਮੇਰੇ ਵੀਰੋ ਮਨ ਗੁਰਤੇਜ ਦਿਓਲ ਬੈਠਾ। ਮਨਪ੍ਰੀਤ ਦੀਆਂ ਯਾਦਾਂ ਅੱਜ ਸਾਡੇ ਦਿਲਾਂ ਨੂੰ ਰਵਾ ਰਹੀਆਂ ਨੇ। ਸਾਡਾ ਯਾਰ, ਸਾਡਾ ਭਰਾ ਇਹ ਦੁਨੀਆ ਤੇ ਨਹੀਂ।
ਤੇ ਮਨਪ੍ਰੀਤ ਦਿਓਲ ਦੀ ਯਾਦ ਸੰਧੂਆ ਹਾਰਲੇ ਦਿੱਤੇ ਜਾ ਰਹੇ ਆ। ਮੈਂ ਗੁਰਵਿੰਦਰ ਘਾਂਗੇ ਨੂੰ ਪੁੱਛਿਆ ਕਿ ਅੱਜ ਕੀ ਖਿਆਲ ਹੈ, ਉਹ ਕਹਿੰਦਾ ਬਾਬਾ ਨਾਨਕ ਜਾਣਦਾ, ਬਾਬਾ ਨਾਨਕ ਜੀ ਜਾਣਦੇ ਆ। ਪਰ ਨੰਬਰ ਹਰਮਨ ਬੁਲਟ ਮੇਰੇ ਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਆਓ ਚੱਲਿਆ ਥੱਬੇ ਥੱਬੇ ਦੇ ਪੱਟ।
ਆਹ ਚੌੜੀ ਛਾਤੀ ਹੈ, ਆਓ ਸਮਾਣੇ ਦੀ ਧਰਤੀ ਦਾ ਕਹਿੰਦੇ ਬਣੀ ਕਬੱਡੀ ਪਾਉਂਦਾ। ਓਏ ਮੇਰੇ ਵੀਰੋ, ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਇੱਕ ਪਾਸੇ ਆਦਮ ਵਾਲੀਆ, ਉਹ ਮਲੇਰਕੋਟਲੇ ਦੇ ਏਰੀਏ ਦਾ ਇਹ ਮੁੰਡਾ ਕੈਨੇਡਾ ਰਹਿੰਦਾ। ਆਓ ਦੂਜਾ ਵੀ ਕਹਿੰਦੇ ਕੈਨੇਡਾ ਦੀ ਧਰਤੀ ਬੱਲੇ ਬੱਲੇ ਕਰਵਾ ਕੇ ਆਇਆ। ਨੰਬਰ ਜਿਹੜਾ ਬਣੀ ਸਮਾਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ। ਓਏ ਸਵਰਨਿਆ, ਖੇਡ ਕਹਾਣੀ
ਲਓ ਮਹਿਮਦ ਵਾਲੀਆ ਜੋਤਾ ਮੇਰੇ ਵੀਰੇ, ਜੇ ਟੱਕਰ ਹਾਕਮ ਵਾਲੀਏ ਜੱਗੂ ਨਾਲ ਹੋ ਜੇ ਗੱਲ ਬਣ ਜਾਣੀ ਆ ਮੇਰੇ ਪੰਜਾਬੀ ਵੀਰਿਓ। ਹੁਣ ਦੇਖਾਂਗੇ ਪਈ ਹੋਈ ਕਬੱਡੀ, ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ ਉਹ ਟੱਕਰ ਹੋ ਗਈ।
ਇਹ ਤਾਂ ਉਹੀ ਹੋ ਗਿਆ, ਇਹ ਤਾਂ ਉਹੀ ਹੋ ਗਿਆ, ਇਹ ਤਾਂ ਜਿਹੜਾ ਤੈਂ ਕਿਹਾ ਉਹ ਸਵਰਨਿਆ ਉਹੀ ਹੋ ਗਿਆ। ਫਿਰ ਕਹਿੰਦੇ ਨੇ ਸੰਧੂਰੀ ਧੱਕੇ ਨਾਲ ਜੱਫੇ ਲਵਾ ਦਿੰਦੇ ਆ, ਜੱਫੇ ਤਾਂ ਲਾਉਣੇ ਪੈਣਗੇ। ਅੱਜ ਹਾਰਲੇ ਮੋਟਰਸਾਈਕਲ ਦੇ ਮੇਰੇ ਵੀਰੋ, ਅੱਜ ਕਮਾਲਪੁਰੇ ਦਾ ਕੱਪ ਹੈ, ਅੱਜ ਕਲਗੀਧਰ ਕਬੱਡੀ ਕੱਪ ਹੈ।
ਹਾਂ ਘੱਟੋ ਘੱਟ ਤੀਹ ਲੱਖ ਦਾ ਬਜਟ ਹੈ ਮੇਰੇ ਵੀਰੋ।
ਸਾਡਾ ਸਾਡਾ ਜੱਗਾ ਚੱਕਰ ਤੇ ਬਾਈ ਪਰਮਿੰਦਰ ਸੂਜਾਪੁਰ ਵੱਡੀਆਂ ਡਿਊਟੀਆਂ ਲੈ ਕੇ ਪੁੱਜੇ ਹੋਇਆ, ਕੌਡੀ ਦੇ ਘੈਂਟ ਪ੍ਰਮੋਟਰ ਹੈ। ਆਓ ਕਹਿੰਦੇ ਇੱਕ ਪਾਸੇ ਸੀਸਰ ਵਾਲਾ ਭੂਰੀਆ, ਪਰ ਦੂਜੇ ਪਾਸੇ ਗਿੰਡੀ ਹੈ। ਮਹਿਮਦਵਾਲ ਦੀ ਧਰਤੀ ਦਾ ਮੇਰੇ ਵੀਰੋ ਲੱਕ ਫੜ ਕੇ ਕੈਂਚੀ ਮਾਰ ਗਿਆ।
ਮਨੋ ਹੰਸਰਾ ਤੇ ਸਰਬਾ ਦਿਓਲ, ਉਹਨਾਂ ਦਾ ਵੱਡਾ ਰੋਲ ਅੱਜ ਦੇ ਕੱਪ ਲਈ, ਧੰਨਵਾਦ।
ਹੈਲੋ ਮਨੂ, ਮਨੂ ਹੰਸਰਾ ਤੇ ਸਰਬਾ ਆਸਟ੍ਰੇਲੀਆ, ਮਨੂ ਵੀ ਆਸਟ੍ਰੇਲੀਆ ਬੈਠਾ, ਸਰਬਾ ਵੀ ਬੈਠਾ। ਬੁਲਟ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਐਲਾਨ ਹੋ ਗਿਆ, ਪੰਜ ਹਜ਼ਾਰ ਦੀਆਂ। ਚੱਲ ਓਏ ਬੁਲਟ, ਪਾ ਪਹਿਲੀ ਕਬੱਡੀ ਪੰਜ ਹਜ਼ਾਰ ਦੀ। ਉਸ ਵਰਨਿਆ ਆ ਜਾ ਉੱਥੀ।
ਲਓ ਹਰਮਨ ਬੁਲਟ ਮੇਰੇ ਵੀਰੋ, ਆ ਕਿਤੇ ਤਰਸੇਮ ਪੰਡਾਲ ਦਾ ਪੋਤਾ, ਕਿਤੇ ਦਾਦੇ ਨੇ ਬੜੀ ਤਕੜੀ ਕਬੱਡੀ ਖੇਡੀ ਹੈ, ਅੱਜ ਪੋਤਾ ਛਾਇਆ ਹੋਇਆ। ਦੂਸਰੇ ਬੰਨੇ ਮੈਂਗੋ ਤੇ ਬੁਲਟ, ਬੁਲਟ ਕਿੱਥੇ ਰੱਖਿਆ? ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ ਸੰਧੂਆ, ਜਿਵੇਂ ਆਪਾਂ ਨੇ ਆਸਟ੍ਰੇਲੀਆ 'ਚ ਆਖਿਆ ਸੀ, ਇਹ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ।
ਘੁੰਮਣ ਘਮਾਉਣ ਨੂੰ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ। ਸਾਹਮਣੇ ਕਬੱਡੀ ਪਾਉਣ ਦੇ ਲਈ ਬਣੀ ਸਮਾਣੇ ਵਾਲਾ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਓਏ ਮੇਰੇ ਵੀਰਿਓ, ਆਓ ਠਾਠਾ ਮਾਰਦਾ ਇਕੱਠ ਹੈ, ਆਓ ਵੱਖਰਾ ਨਜ਼ਾਰਾ। ਨੰਬਰ ਸਨੀ, ਆਓ ਸਨੀ ਆਪਣੀ ਟੀਮ ਲਈ ਜੋੜ ਗਿਆ।
ਆਦਮ ਵਾਲੀਆ ਸਣੀ ਜੱਫਾ ਲਾ ਗਿਆ ਮੇਰੇ ਵੀਰੋ। ਉਧਰ ਜਿੰਦੀ ਹੰਸਰਾ, ਸੁੱਖਾ ਸ਼ੇਰਪੁਰ ਕੈਨੇਡਾ ਤੇ ਨਾਲ ਗੁਰਤੇਜ ਦਿਓਲ, ਦਿਓਲ ਲਿਸਟ ਆਸਟ੍ਰੇਲੀਆ ਮੈਲਬੌਰਨ ਵਾਲੇ, ਉਹਨਾਂ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜੱਫੇ ਦੋ ਹਜ਼ਾਰ ਦੇ ਹੋਣੇ ਆ ਮੇਰੇ ਵੀਰੋ।
ਤੇ ਦੂਜੀ ਕਬੱਡੀ ਪੰਜ ਹਜ਼ਾਰ ਦੀ, ਤੇ ਦੂਜੀ ਕਬੱਡੀ ਪੰਜ ਹਜ਼ਾਰ ਦੀ ਮਨੂ ਹੰਸਰਾ
ਪੰਜ ਹਜ਼ਾਰ ਦੇ ਸੰਧੂਆ, ਪੰਜ ਹਜ਼ਾਰ ਦੇ ਦੋ ਜੱਫੇ।
ਓਏ ਮਨੂ ਕਮੈਂਟ ਮਨੂ ਆਵੇ ਸਾਡਾ ਜਿਹੜਾ ਬਾਈ ਸਾਡਾ ਬਾਉਂਸਰ ਆ, ਉਹ ਇੱਕ ਇੱਕ ਬੰਦਾ ਇੱਥੇ ਸਾਡੇ ਕੋਲ ਛੱਡੇ।
ਆਸਟ੍ਰੇਲੀਆ। ਤੇ ਤੇ ਦੂ
ਬਾਉਂਸਰ ਆ ਜਿਹੜਾ ਸਾਡਾ ਵੀਰ, ਉਹਨਾਂ ਨੂੰ ਭੇਜੋ ਇੱਥੇ ਇੱਕ ਜਣੇ ਨੂੰ।
ਤੇ ਦੂਜੀ ਕਬੱਡੀ ਸਫਲ ਪੈ ਗਈ ਮੇਰੇ ਵੀਰੋ ਪੰਜ ਹਜ਼ਾਰ ਦੀ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ ਉਹਨਾਂ ਵੱਲੋਂ। ਆਹ ਕਬੱਡੀ ਪਾਉਣ ਦੇ ਲਈ ਬੂਰੀਆ ਸੀਸਰ ਦੀ ਧਰਤੀ ਦਾ ਕੰਬਾਈਨਾਂ ਦਾ ਜੇਤੂ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ। ਆਹ ਕਬੱਡੀ ਪੈ ਗਈ, ਉਹ ਖੜਕਾ ਦੜਕਾ, ਆਓ ਵੇਖਾਂਗੇ ਯੋਧਾ ਸੁਰਖਪੁਰੀਆ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਨੰਬਰ ਵੀਰੀਆ ਸੀਸ਼ਰ ਵਾਲਾ ਆਪਣੀ ਟੀਮ ਦੇ ਵਾਸਤੇ ਜੋੜ ਗਿਆ ਮੇਰੇ ਵੀਰੋ। ਮਹਿਮਦ ਵਾਲੀਆ ਜੋਤਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ।
ਇਹ ਤਾਂ
ਅਗਲੀ ਰੇਡ ਬਣੀ ਸਮਾਣਾ, ਜਿੰਦੀ ਹੰਸਾ, ਗੁਰਤੇਜ ਦਿਓਲ ਤੇ ਨਾਲ ਸੁੱਖਾ ਸ਼ੇਰਪੁਰ, ਉਹਨਾਂ ਵੱਲੋਂ ਯੋਧੇ ਦੇ ਦੋ ਜੱਫੇ ਪੰਜ ਹਜ਼ਾਰ ਦੇ।
ਆਓ ਯੋਧੇ ਦੇ ਦੋ ਜੱਫੇ ਪੰਜ ਹਜ਼ਾਰ ਦੇ। ਇਹ ਲਾਈਨਾਂ ਜਿਹੜੀਆਂ ਅੱਜ ਸਵੇਰੇ ਮੈਚ ਸ਼ੁਰੂ ਹੋਣ ਵੇਲੇ ਬੇਲੀ ਬੋਲੀਆਂ ਸੀ, ਇੱਥੇ ਆ ਕੇ ਲਿਖੀਆਂ ਸੀ, ਉਹ ਸੱਚ ਹੁੰਦੀਆਂ ਲੱਗਦੀਆਂ ਨੇ। ਉਹ ਸੰਧੂਆ ਬੱਬਰ ਸ਼ੇਰਾਂ ਨਾਲ ਅੱਜ ਬੱਬਰ ਸ਼ੇਰ ਪੜਾਉਣਗੇ, ਕਮਾਲਪੁਰੇ ਦੇ ਕੱਪ ਦੇ ਨਜ਼ਾਰੇ ਫੁੱਲ ਆਉਣਗੇ। ਕਲਗੀਧਰ ਕੱਪ ਵਾਲੇ ਹੋਏ ਪੱਪਾ ਭਾਰ ਨੇ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰ ਲਏ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰ ਲਏ।
ਆਹ ਦੋਸਤਾਂ ਨੂੰ ਦੇਣੇ ਅੱਜ ਕਮਾਲਪੁਰੇ ਵਿੱਚ ਹਾਰ ਲਏ। ਅੱਜ ਹਾਰਲਿਆਂ ਦੀ ਟੱਕਰ ਹੈ, ਅੱਜ ਹਾਰਲਿਆਂ ਪਿੱਛੇ ਭਿੜਦੇ ਆ। ਹਾਕਮ ਵਾਲੀਆ ਜੱਗੂ ਤੇ ਜੋਤੇ ਦੀ ਟੱਕਰ ਮੇਰੇ ਵੀਰੋ।
ਤੇ ਗਰਾਰੀ ਤੇ ਖੋਸੇ ਕੋਟਲੇ ਵਾਲਿਆ ਗਰਾਰੀ ਅੱਧੇ ਤੇ ਅੜ ਗਈ, ਸਾਢੇ ਨੌ ਤੇ ਦਸ ਤੇ ਗੱਡੀ ਖੜ ਗਈ।
ਹਾਂ, ਨੰਬਰ ਜੋਤੇ ਦਾ।
ਹੁਣ ਵੇਖਾਂਗੇ ਕਬੱਡੀ ਪਾਉਣ ਦੇ ਲਈ। ਆਓ ਬੱਲੇ ਬੱਲੇ ਭੂਰੀਆ ਸੀਸਰ ਦੀ ਧਰਤੀ ਦਾ, ਕੰਬਾਈਨਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਓਏ ਗੋਰੇ ਗੋਰੀਆਂ ਦੇ ਦਿਲਾਂ ਦਾ ਜੇਤੂ। ਉਹ ਕਬੱਡੀ ਹਰਿਆਣੇ ਵਾਲਾ ਪਾ ਰਿਹਾ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਭੂਰੀਏ ਦੇ ਕਬਜ਼ੇ ਦੇ ਵਿੱਚ ਹੈ। ਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀ ਤੀਜੀ ਕੌਟ ਰੇਡ ਪੰਜ ਹਜ਼ਾਰ ਦੀ ਸਵਰਨਿਆ ਪੈ ਰਹੀ ਹੈ, ਪੰਜ ਹਜ਼ਾਰ ਦੀ ਲਾਸਟ ਰੇਡ ਪੈ ਰਹੀ ਹੈ।
ਹਾਏ ਪੰਜ ਹਜ਼ਾਰ ਦੀ ਮਨੂ ਹੰਸਰੇ ਦੀ, ਸਰਬੇ ਦੀ ਪੰਜ ਹਜ਼ਾਰ ਵਾਲੀ ਆ ਖੀਰਾ ਬਾਲ ਦਾ ਹਰਮਨ ਬੁਲਟ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹਾਕਮ ਵਾਲੀਆ ਜੱਗੂ। ਦੇਖੋ ਪੰਜ ਹਜ਼ਾਰ ਬੁਲਟ ਮੇਰੇ ਵੀਰੋ ਸਫਲ।
ਤੇ ਚਾਰ ਹਜ਼ਾਰ ਆਓ ਬੁਲਟ ਨੂੰ ਪੰਜ ਹਜ਼ਾਰ ਪਾਉਣ ਦਾ ਕਰ ਦਿਓ ਮੇਰੇ ਵੀਰੋ। ਤਿੰਨ ਸਫਲ ਪਾ ਗਿਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀਆਂ ਤਿੰਨ। ਤੇ ਸਵਰਨਿਆ ਗਿੰਦੀ ਹੰਸਰੇ ਵੱਲੋਂ, ਗੁਰਤੇਜ ਦਿਆਲ ਵੱਲੋਂ ਜੋਧੇ ਦੇ ਦੋ ਜਫੇ ਤੇ ਪੰਜ ਹਜ਼ਾਰ।
ਪੰਜ ਹਜ਼ਾਰ ਦੇ ਨਾਲ ਸ਼ੇਰਪੁਰੀਆ ਸੁੱਖ ਹੈ ਕੈਨੇਡਾ ਤੋਂ ਮੇਰੇ ਵੀਰੋ, ਉਹਨਾਂ ਵੱਲੋਂ ਪੰਜ ਹਜ਼ਾਰ ਦੇ ਜੋ ਮੇਰੇ ਦੋ ਵਸੇ ਹੋ ਰਹੇ।
ਤੇ ਆਹ ਫੜ ਲਓ ਕੋਟਲਾ ਪੰਜ ਹਜ਼ਾਰ ਦੇਤਾ। ਤੇ ਬੂਰੀਏ ਤੇਰੀਆਂ ਵੀ ਤਿੰਨ ਕਬੱਡੀਆਂ ਬਾਈ ਸਰਬਾ ਆਸਟ੍ਰੇਲੀਆ।
ਉਧਰ ਸੰਧੂਆ ਗਿੱਲੀ ਹੰਸਰਾ ਗੁਰਤੇਜ ਦਿਓ ਤੇ ਸ਼ੇਰਪੁਰੀਆ ਸੁਖੇ ਵੱਲੋਂ ਵੱਡੇ ਮਾਨ ਦੋ ਹਜ਼ਾਰ ਰੁਪਇਆ ਸੰਧੂ ਭਰਾ ਬਲੀ ਮਾਂ ਬੋਲੀ ਪੰਜਾਬੀ ਲਈ ਹੈ। ਬਹੁਤ ਬਹੁਤ ਧੰਨਵਾਦ। ਮਹਿਮਦ ਵਾਲੀਆ ਜੋਤਾ ਰੇਡ ਪਾਉਣ ਲਈ ਵਧਿਆ ਹੋਇਆ।
ਆਓ ਜੱਗੂ ਹਾਕਮ ਵਾਲੀਏ, ਆਹ ਕਾਂਗੇ ਵਾਲਾ ਇਹ ਇਕੱਲੇ ਹੀ ਵਾਧੂ ਆ ਕਹਿੰਦੇ, ਉਹ ਬਾਰੇ ਬਜ਼ੁਰਗ ਦੱਸਦੇ ਸੀ, ਇਹ ਇਕੱਲੇ ਹੀ ਦੁੱਖ ਤੋੜੂ, ਇਹ ਇਕੱਲੇ ਹੀ ਇੱਥੇ ਆਉਣ ਦੇ ਮੁੱਲ ਮੋੜੂ, ਇਹ ਇਕੱਲੇ ਹੀ ਹਾਰਲੇ ਤੇ ਛਾਲਾਂ ਮਾਰਦਾ ਫਿਰਦਾ ਜਲਾਲ ਵਾਲਿਆ, ਹਾਰਲੇ ਤੇ ਛਾਲਾਂ ਮਾਰਦਾ ਫਿਰਦਾ। ਖੇਡ ਕਹਾਣੀ
ਆਓ ਸਕਰੀਨ ਤੇ ਵੀ ਕੱਲਾ ਫਿਰਦਾ, ਆਓ ਸਕਰੀਨ ਤੇ ਵੀ ਕੱਲਾ ਛਾਇਆ ਫਿਰਦਾ। ਇੱਧਰ ਵੇਖੋ ਬੂਰੀਆ ਸੀਸਨ ਵਾਲਾ ਔਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਤੇ ਇੱਕ ਕਬੱਡੀ ਸਫਲ ਪੈ ਗਈ ਬਈ ਮਨੂ ਹੰਸਰਾ ਕੈਨੇਡਾ ਤੇ ਸਾਡਾ ਭਰਾ ਮੇਰੇ ਵੀਰੋ ਸਰਬਾ, ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ, ਉਹਨਾਂ ਵੱਲੋਂ ਦੋ ਰੇਡਾਂ ਰਹਿੰਦੀਆਂ ਨੇ ਪੰਜ ਹਜ਼ਾਰ ਦੀਆਂ। ਆਓ ਮੇਰੇ ਵੀਰੋ ਪੂਰੀਆਂ ਸੀਸਰ ਦੀਆਂ।
ਹਰਸ਼ ਕੈਨੇਡਾ ਤੇ ਹਰਨੂਰ ਆਸਟ੍ਰੇਲੀਆ, ਉਹਨਾਂ ਦਾ ਵੀ ਅੱਜ ਦੇ ਕੱਪ ਲਈ ਦਾ ਰੋਲ। ਹੈਪੀ ਬਾਈ ਧੰਨਵਾਦ। ਰਾਜੂ ਹੰਸਰਾ ਨਾਲ ਤਜਿੰਦਰ ਨਾਲ ਜਸਪਾਲ ਪੱਟੀ।
ਆ ਆ ਆ ਆ ਆ ਆਏ ਹੋਏ ਬੱਲੇ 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 ਬੱਲੇ।
ਦੇਖ ਆ ਕਾਂਗੇ ਵਾਲਾ, ਆ ਕਾਂਗੇ ਵਾਲਾ, ਆ ਕਾਂਗੇ ਵਾਲਾ ਛਾ ਗਿਆ ਓ ਸੰਧੂਆ, ਕਾਂਗੇ ਵਾਲਾ ਛਾ ਗਿਆ।
ਇਹ ਤਾਂ ਇਹ ਤਾਂ ਇਹ ਤਾਂ ਆਈ ਰੇਡਰਾਂ ਨੂੰ ਰੋੜੂ, ਇਹ ਤਾਂ ਕੱਲੇ ਹੀ ਦੁੱਖ ਤੋੜੂ, ਇਹ ਤਾਂ ਹਾਰਲੇ ਦਾ ਮੂੰਹ ਆਪਣੇ ਪਿੰਡ ਵੱਲ ਨੂੰ ਮੋੜੂ। ਉਹ ਸੰਧੂਆ
ਇਹ ਤਾਂ ਹਾਰਲੇ ਦਾ ਮੂੰਹ ਫਾਜ਼ਿਲਕਾ ਵੱਲ ਨੂੰ ਮੋੜੂ। ਉਹ ਕਾਂਗੇ ਵਾਲਾ ਆਦਮ ਵਾਲੀਆ ਸਦੀ ਬੜੀ ਸਮਾਰੇ ਵਾਲਾ ਭੱਜ ਗਿਆ। ਦੋ ਹਜ਼ਾਰ ਰੁਪਇਆ ਗੁਰਤੇਜ ਦੇ ਆਉਲੇ ਗਿੰਦੀ ਹੰਸਾ ਤੇ ਨਾਲ ਸੁੱਖਾ ਸ਼ੇਰਪੁਰੀਆ ਕੈਨੇਡਾ। ਉਹ ਕਾਂਗੇ ਵਾਲੇ ਗੁਰਵਿੰਦਰ ਲਈ ਪੋਦਾ ਕਰਦੇ ਆ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਮਹਿਮਦ ਵਾਲੀਆ ਜੋਤਾ ਪਾਉਣ ਦੇ ਲਈ ਵਧਿਆ ਹੋਇਆ।
ਸ਼ਾਕਰਪੁਰ ਸ਼ਾਕਰਪੁਰ ਫੈਸਲਾ ਹੋ ਗਿਆ ਸੀ ਪਹਿਲਾਂ ਬਾਹੂ ਅਕਬਰਪੁਰ, ਸ਼ਕਰਪੁਰ ਤੇ ਬਾਹੂ ਅਕਬਰਪੁਰ ਦਾ।
ਹਾਂਜੀ,
ਆ ਕਹਿੰਦੇ, ਆ ਕਹਿੰਦੇ, ਆ ਕਹਿੰਦੇ, ਉਹ ਬੱਲੇ, ਉਹ ਬੱਲੇ, ਉਹ ਬੱਲੇ, ਹਾਕਮ ਵਾਲੀਏ, ਉਹ ਬੱਲੇ, ਉਹ ਬੱਲੇ, ਬੱਲੇ ਹਾਕਮ ਵਾਲੀਏ।
ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਰੈਂਬੋ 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 ਰੈਂਬੋ, ਖੇਡ ਕਬੱਡੀ ਦਾ।
ਆਏ ਹਾਏ, ਆ ਹੈਲੋ, ਆ ਮੈਂ ਕਹਿੰਦਾ ਤੂੰ ਵੀ ਰੈਂਬੋ ਹੀ ਬਣ ਜਾ। ਆ ਜੱਫਾ ਵੇਖ ਮਾੜੇ, ਆ ਜੱਫਾ ਮਾੜੇ ਫਿਲਹਾਲ ਨਾ ਦੇਖਣ, ਦਵਾਈ ਦਵਾਈ ਲੈ ਕੇ ਦੇਖਣ।
ਬਾਬਾ ਬਾਬਾ ਸੰਧੂਆ। ਲਓ ਸਾਹਮਣੇ ਬੂਰੀਆ ਸੀਸਰ ਵਾਲਾ ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਲਈ ਵਧਿਆ ਹੋਇਆ। ਇੱਕ ਬੰਨੇ ਦੇਖੋ ਇੱਧਰ, ਉਧਰ ਹੀ ਅਫਾ, ਇੱਧਰ ਹੀ ਅਫਾ। ਇਹ ਲਵਲੀ ਆ ਮਹਿਮਦ ਵਾਲੀਆ, ਇਹ ਲਵਲੀ ਆ ਮਹਿਮਦ ਵਾਲੀਆ ਮੇਰੇ ਵੀਰੋ।
ਪੰਜ ਹਜ਼ਾਰ, ਪੰਜ ਹਜ਼ਾਰ ਦੇ ਦੋ ਜੀ, ਫਿਰ ਜੱਫਾ ਲੱਗ ਗਿਆ ਬਾਈ ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ। ਫੜ ਲਓ ਪੰਜ ਹਜ਼ਾਰ ਰੁਪਈਆ। ਚਲੋ ਇਹ ਬੁਲਟ ਪਾ ਕਬੱਡੀ ਘਾਂਗੇ ਵਾਲਾ ਢੀਕਦਾ। ਆ ਜੱਫੇ ਵਾਲੇ ਤਕੜੇ ਲੱਗੇ ਨੇ, ਉਹ ਜਿਹੜੇ ਹਾਰਟ ਦੇ ਮਰੀਜ਼ ਨੇ ਉਹ ਦਵਾਈ ਦੂਈ ਖਾ ਕੇ ਵੇਖਿਓ। ਖੇਡ ਕਹਾਣੀ ਸਵਰਨਿਆ।
ਲਓ ਸਾਹਮਣੇ ਫੇਰ ਇੱਕ ਬੰਨੇ ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਆਓ ਭੰਗੜਾ। ਇਹ ਆ ਬਾਬੇ ਤਰਸੇਮ ਪੜਾਲ ਦਾ ਪੋਤਾ ਬੁਲਟ ਖੀਰਾ ਵਾਲੀਆ ਮੇਰੇ ਵੀਰੇ, ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਆ ਕਿਹੜੇ ਜੱਟ ਚੌੜੀ ਛਾਤੀ, ਖੱਬੇ ਖੱਬੇ ਦੇ ਪੱਟ ਕਿ ਜਦੋਂ ਪੈਰ ਪੁੱਟਣ ਗੱਭਰੂ, ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ ਹੁਣ ਨਾਲੇ ਹੈਗੀ ਵੱਡੇ ਦਿਲ ਦੀ।
ਉਹ ਹੈਗੀ ਵੱਡੇ ਦਿਲ ਦੀ ਸਮਾਣੇ ਵਾਲਾ ਮੈਂ ਸਮਾਪਤ ਹੋ ਗਿਆ ਇਸ ਮੁਕਾਬਲੇ ਦੇ ਵਿੱਚੋਂ।
ਵੇਖੋ ਸਮਾਣੇ ਦਾ।
ਹਾਕਮ ਵਾਲਾ ਹਾਰ ਲਿਆਂ ਦੇ ਆਲੇ ਦਾਲੇ ਬਾਗੀ, ਹਾਰ ਲਿਆਂ ਦੇ ਆਲੇ ਦਾਲੇ ਬਾਗੀ।
ਹਾਂਜੀ।
ਸ਼ਾਕਰਪੁਰ, ਸ਼ਾਕਰਪੁਰ ਤੇ ਮੇਰੇ ਵੀਰੋ ਬਾਹੂ ਅਕਬਰਪੁਰ, ਅਮਰੀਕ ਖੋਸੇ ਕੋਟਰੇ ਵਾਲਾ ਤੇ ਰੁਪਿੰਦਰ ਯਲਾਲ ਸਾਡੇ ਭਰਾ।